ਕਿੰਨੀ ਉਮਰ ਦਾ ਡੇਢ 15 ਤੇ ਤੇ ਤੁਹਾਨੂੰ ਪਤਾ ਨਹੀਂ ਤੇਰੀ ਉਮਰ ਘਾਟੇ ਨਹੀਂ ਮੁੱਢ ਵਿੱਚ ਕਿ ਤੂੰ ਪੜੀ ਲਿਖੀ ਆ ਸਕੂਲ ਜਾਂਦੀ ਨਹੀਂ ਨਹੀਂ ਕੰਨਾ ਟਾਈਮ ਪਾਉਣਾ 20 ਸਾਲ ਸੀ ਹੋ ਗਏ ਫਿਰ ਵਿਆਹ ਹੋ ਗਿਆ ਸੁਣ ਪੁੱਛ ਆਈਆ ਪੁੱਛਨੇ ਕਿਉਂ ਵਿਆਹ ਕਰਾਉਂਦਾ ਮਨ ਸੀ ਪੜਨ ਦਾ ਕੋਈ ਮਨ ਨਹੀਂ ਪੜਲੇ ਸੀ ਕਿੰਨਾ ਕਰਲੇ ਅੱਛਾ ਆਹ ਅੱਠ ਕਿਤਨੇ ਜਿੱਲੇ ਮਰਜੀ ਆਣ ਕੇ ਦੇਖਣ ਸਾਡੀ ਬੇਟੀ ਸਾਡੇ ਘਰ ਹੋਏਗੀ ਉਹ ਪਾਣੀ ਕੀ ਰਹੇ ਨੇ ਜੇ ਉੱਥੇ ਮੁੰਡੇ ਵਾਲੇ ਆਖੋ ਫਿਰ ਭੱਜ ਭੱਜ ਕੇ ਰਹਿ ਉੱਥੇ ਭੱਜੇ ਮੁੰਡੇ ਵਾਲੇ ਜਦੋਂ ਹੀ ਰੋਕਾ ਕੀਤਾ ਸੀ ਤੇ ਮੁੰਡੇ ਨਾਲ ਘਰ ਜਾਣਾ ਹੀ ਭੱਜਣਾ ਕਿਉਂ ਸੀ ਤੇ ਕੁੜੀ ਵੀ ਲੈ ਨੇ ਕੋਈ ਇਤਰਾਜ਼ ਨਹੀਂ ਕੀਤਾ ਕੁੜੀ ਨੇ ਕੁੜੀ ਨੇ ਕਹਿੰਦਾ ਤਰਾਇ ਕਰਨਾ ਜਦ ਰੋਕਾ ਹੀ ਕਰ ਲਿਆ ਤਾਂ ਅਸੀਂ ਕਿਹੜਾ ਵਿਆਹ ਕਰਕੇ ਕੁੜੀ ਤੋੜਨੀ ਮੈਂ ਕਿਹਾ ਬੱਚੀ ਮੈਂ ਛੋਟੀ ਉਮਰ ਦੀਆਂ ਫਿਰ ਕਰ ਦੂੰ ਹਾਂ ਕੁੜੀ ਨੇ ਕਿਹਾ ਛੋਟੀ ਉਮਰ ਦੀ 15 ਸਾਲ ਦੀ ਤੇ ਮੇਰਾ ਇੱਛਾ ਕਰ ਲਿਓ ਬੱਚੀ ਚਲੋ ਬੱਚੀ ਤੇ ਬੱਚੀ ਨੇ ਕਿ ਕਹਿਣਾ ਚਲੋ ਅਸੀਂ ਕਿੰਨੇ ਚੱਲ ਬੱਚੀ ਯਾਰ ਰਿਸ਼ਤਾ ਕਰਦੀ ਐ ਮੁੰਡਾ ਚੰਗਾ ਮਿਲ ਗਿਆ ਮੁੰਡਾ ਕਾਰੋਬਾਰ ਕਰਦਾ ਸੀ ਮੁੰਡਾ ਚੰਗਾ ਮਿਲ ਗਿਆ ਸਾਨੂੰ ਅਸੀਂ ਕੀ ਰਿਸ਼ਤਾ ਕਰਦੀਏ ਚਲੋ ਵਿਆਹ ਹੀ 20 ਸਾਲ ਨੂੰ ਕਰ ਦਾਂਗੇ ਠੀਕ ਹੈ ਠੀਕ ਹੈ ਮੈਂ ਇਹ ਕਹਦਾ ਸੀ ਮੁੰਡੇ ਦੇ 18 ਸਾਲ ਹਾਂਜੀ ਜੀ ਹਾਂਜੀ ਕੁੜੀ ਦਾ ਰੋਕਾ ਕੀਤਾ ਹਾਂਜੀ ਹਾਂਜੀ ਵੀ ਆ 2025 ਸਾਲ ਨੂੰ ਕਰਨਾ 2022 ਸਾਲ ਨੂੰ ਨਹੀਂ ਕੀ ਕਰਨ ਆ ਪੁਲਸ ਕਿਉਂ ਆ ਗਈ ਜੇ ਤੁਸੀਂ ਰੋਕਾ ਹੀ ਕਰਦੇ ਤੇ ਪੁਲਸ ਕਿਉਂ ਆਈ ਆ ਤੁਹਾਡੇ ਘਰ ਤੇ ਮੁੰਡੇ ਵਾਲੇ ਕਿੰਨਾ ਨਹੀਂ ਪਤਾਗਾ ਅਸੀਂ ਰੋਕਾ ਹੀ ਕੀਤਾ ਹੈ ਤੇ ਮੁੰਡੇ ਵਾਲੇ ਕਿਉਂ ਪੱਜ ਗਏ ਇੱਥੋਂ ਜੇ ਰੋਕਾ ਕਰਦੇ ਮੁੰਡੇ ਵਾਲਾ ਮੇਰੀ ਗੱਲ ਸੁਣੋ ਅਸੀਂ ਰੋਕਾ ਇੱਥੇ ਕੀਤਾ ਸੀ ਤੇ ਉੱਥੇ ਚਲੋ ਪ੍ਰੋਗਰਾਮ ਕਰਨਾ ਹੀ ਥੋੜਾ ਪਤਾ ਅਸੀਂ ਰੋਟੀ ਪਾਣੀ ਦਾ ਬਾਕੀ ਅਸੀਂ ਕੋਈ ਇਹੋ ਜਿਹਾ ਸਟਾਪ ਨਹੀਂ ਚੁੱਕਿਆ ਅਸੀਂ ਕੋਈ 20-22 ਸਾਲ ਦੀ ਕੁੜੀ ਤੇ ਫਿਰ ਵਿਆਹ ਕਰਨਾ ਅਸੀਂ ਰੋਕਾ ਕੀਤਾ ਇੰਨੀ ਇੰਨੀ ਜਲਦੀ ਕਿਉਂ ਹੀ ਤੁਹਾਨੂੰ ਕੋਈ ਰੋਕਾ ਕਰਨਾ ਹੈ ਕੁੜੀ ਮੁੰਡੇ ਦੀ ਚਲੋ ਗੱਲ ਬਾਤ ਅਸੀਂ ਮੜਾ ਮਟਾ ਜਾਣਦੇ ਪਛਾਨਦੇ ਸੀ ਅਸੀਂ ਕਿਹਾ ਰੋਕਾ ਤੇ ਇਹਦੀ ਮੰਮੀ ਹੈ ਨਹੀਂ ਸੀ ਤੇ ਮੈਂ ਕਿਹਾ ਚਲ ਮੈਂ ਰੋਕਾ ਕਰਦਾ ਮੈਂ ਦਿਹਾੜੀ ਧੱppa ਕਰਤੀ ਥੋੜੀ ਕਿ ਲੱਗਦੀ ਬੇਟੀ ਮੇਰੀ ਪੋਤਰੀ ਅੱਜ ਤੱਕ ਤਾਂ ਪਤਾ ਨਹੀਂ ਛੋਟੀ ਉਮਰ ਵਿੱਚ ਵਿਆਹਣਾ ਜਿਹੜਾ ਨਹੀਂ ਵਿਆਹਿਆ ਨਹੀਂ ਅਸੀਂ ਰੋਕਾ ਕੀਤਾ ਹੈ ਰੋਕਾ ਵੀ ਤਾਂ ਜੁਰਮ ਹੀ ਆ ਅਸੀਂ ਵਿਆਹਣਾ ਨਹੀਂ ਰੋਕਾ ਵੀ ਤਾਂ ਜੁਰਮ ਹੀ ਆ ਨਾਬਾਲਕ ਆ ਕੁੜੀ ਦਾ ਇਹ ਅਹਿਮਦ ਇਹ ਤਾਂ 20 ਸਾਲ ਤੋਂ ਬਾਅਦ ਚਾਹੀ ਵਿਆਹ ਕਰ ਸਕਦੇ ਬੱਚੇ ਦਾ ਇਹ ਚਲ ਇੱਕ ਦੂਸਰੇ ਨਾਲ ਬੰਦੇ ਦਾ ਹੋ ਜਾਂਦਾ ਵੀ ਤੈਨੂੰ ਰੋਕਾ ਕੀਤਾ ਗਏ ਸਾਡਾ ਬੱਚਾ ਜਾਂ ਅਸੀਂ ਉਹਨਾਂ ਦਾ ਸਾਡਾ ਬੱਚਾ ਉਹਨਾਂ ਦਾ ਉਹਨਾਂ ਦਾ ਬੱਚਾ ਸਾਡਾ ਬੱਚਾ ਕਿਹਦਾ ਤਾਂ ਦਾਖਲ ਨਹੀਂ ਕਿਹੜਾ ਦੀ ਬੇਟੀ ਹੈ ਹਾਂਜੀ ਕਿਹੜਾ ਦੀ ਬੇਟੀ ਬੜੀ ਚੰਗੀ 15 ਸਾਲ ਦੀ ਜੀ 15 ਸਾਲ ਦੀ 7 ਸਾਲ ਤੱਕ ਦਾ ਤੁਸੀਂ ਟਾਈਮ ਪਾਉਣਾ ਸੀ ਹਾਂਜੀ ਪਾਉਣਾ ਸੀ ਚਲੋ ਸਾਡੇ ਰਿਸ਼ਤੇਦਾਰ ਸੀ ਆਣਾ ਜਾਣਾ ਸੀ ਮਿਲਣਾ ਬਤਨ ਅੱਗੇ ਮਿਲਦੇ ਕਰਦੇ ਪੁਲਿਸ ਆਈ ਪੁਲਿਸ ਨੇ ਕੀ ਕਿਹਾ ਪੁਲਿਸ ਨੇ ਇਹੋ ਗੱਲ ਕਹੀ ਹੈ ਚਲੋ ਕੋਈ ਗੱਲ ਨਹੀਂ ਰੋਕਾ ਕੀਤਾ ਤੇ ਕੋਈ ਗੱਲ ਨਹੀਂ ਹਾਂਜੀ ਠੀਕ ਠੀਕ ਹੈ ਰੋਕਾ ਕੁੜੀ ਦਾ ਵਿਆਹ ਹੋ ਰਿਹਾ ਸੀ 16 ਸਾਲ ਦੀ ਕੁੜੀ ਦਾ ਕੀ ਮੈਟਰਿਕ ਦੇਖੋ ਜੀ ਅਜੇ ਮੌਕੇ ਤੇ ਕੁੜੀ ਨਾ ਬਲਕੇ ਹਲੇ ਆਪਾਂ ਨੂੰ ਥਾਣੇ ਲੈ ਕੇ ਆਏ ਜਾਨੇ ਇਹਦੀ ਦਾਦੀ ਨੂੰ ਲੈ ਕੇ ਚੱਲੇ ਆ ਨਾਲ ਠੀਕ ਹੈ ਬਾਕੀ ਜੋਸ਼ ਟਾ ਨਿਕਲੇਗਾ ਉਸ ਉਸ ਸਰ ਕੀ ਗੱਲ ਬਾਤ ਹੋਈ ਹੈ ਇਹ ਪਰਿਵਾਰ ਦੇ ਨਾਲ ਤੁਹਾਡੀ ਤੋ ਅੰਮ੍ਰੇ ਕਹਿੰਦੇ ਵੀ ਸਾਡੀ ਆਪਣੇ ਅਸੀਂ ਮਲੜਕੀ ਮੰਗਣੀ ਕਰਾਉ ਕਰ ਰਹੇ ਸੀ ਲੇਕਿਨ ਹੁਣ ਜਾ ਕੇ ਅਪਾ ਥਾਣੇ ਬੰਨਾਂ ਕੋ ਪੁਸ਼ਟੀ ਕਰਦੇ ਆਂ ਮੁੰਡੇ ਵਾਲੇ ਭੱਜ ਗਏ ਨੇ ਇਥੋਂ ਮੁੰਡੇ ਵਾਲੇ ਮੈਂ ਤਾਂ ਹੁਣ ਮੋਕਰੇ ਇੱਥੇ ਆਇਆ ਜੀ ਮੁੰਡੇ ਵਾਲੇ ਮੇਰੇ ਕੋਲ ਹੁਣ ਮਿਲ ਨਹੀਂ ਰਹੇ ਉਹਨਾਂ ਨੂੰ ਵੀ ਥਾਣੇ ਦੇ ਵਿੱਚ ਬੁਲਾਇਆ ਜਾਏਗਾ ਮੁੰਡੇ ਵਾਲਾ ਹਾਂ ਉਹਨਾਂ ਨੂੰ ਬੁਲਾਇਆ ਜਾਏਗਾ ਇਹ ਮੰਗਣੀ ਕਿੱਥੇ ਹੋ ਰਹੀ ਸੀ ਇਹ ਮੰਗਣੀ ਹਾਲੇ ਮੈਂ ਹੁਣ ਮੋਕਰੇ ਆਇਆ ਹਾਲੇ ਹੀ ਪੁਸ਼ਟੀ ਕਰਦੇ ਆਪਾਂ ਥਾਣੇ ਵਿੱਚ ਹੀ ਗੰਮ ਚੱਲ ਰਹੀ ਸੀ ਨਹੀਂ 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 ਦੇ ਕਿੰਨੇ ਕਰ ਬਾਹਰ ਚੱਲ ਰਿਹਾ ਜੀ ਕਿਤੇ ਹੁਣ ਵੇਹਨੇ ਨਾਗਾ ਜੋ ਪੋਸ਼ੂ ਦਾ ਕੰਮ ਜੀ ਆਹਨਾਂ ਨੇ ਮੰਗਣੀ ਦੀਆਂ ਜਾਂ ਕੋਈ ਵਿਆਹ ਦੀਆਂ ਅੱਜ ਨਹੀਂ ਨਹੀਂ ਫੋਟੋ ਨਹੀਂ ਹਾਲੇ ਮੈਨੂੰ ਕੋਈ ਵਿਖਾਈ ਇਹਨਾਂ ਨੇ ਮੈਂ ਦੇਖਦਾ ਫੋਨ ਆਪਾਂ ਲਿਆ ਨਾ ਕੋ ਜੋ ਫੋਟੋ ਨੂੰਨ ਕੀ ਕਹਿੰਦਾ ਜੀ ਛੋਟੀ ਉਮਰ ਦੀ ਮੰਗਣੀ ਹੋ ਸਕਦੀ ਬੱਚੀ ਦੀ ਨਹੀਂ ਨਹੀਂ ਨਾਬਾਲਕ ਹੈ ਹਾਂ ਜੀ ਨਾਵਾਲ ਕਰਾਉਣੀ ਜੀ ਕਰ ਲਈ ਕੀਤੀ ਜੀ ਇਹ ਵੇ ਕਰੋ ਨਾਵਾਲ ਕਈ ਫਿਰ ਗੈਰ ਕਾਨੂੰਨੀ ਆ ਠੀਕ ਆ ਹਾਂ ਕਾਗਜ਼ ਚੱਕੀ ਤੇ ਹਾਂ ਕਾਗਜ਼ ਚ ਕਰਾਂਗਾ ਆਪਾ ਪ੍ਰੂਫ ਲੰਮਾ ਕਰਨਾ ਉਹ ਉੱਪਰ ਤੋਂ ਹੱਥੇ ਆਪਾ ਕਰ ਵੀ ਕਰਾਂਗੇ ਕਰ ਲਈ ਹੋएगी ਜੀ ਹਾਂ ਜੀ ਕਰ ਲਈ ਕੁੜੀ ਦੇ ਨਾਲ ਗੱਲਬਾਤ ਹੋਈ ਹੈ ਤੁਹਾਡੀ ਉਹ ਕੀ ਕਹਿੰਦੀ ਕੁੜੀ ਕੁੜੀ ਨੇ ਲੋ ਕਹਿੰਦੀ ਮੈਂ ਨਾਵਾਲ ਦਾ ਕੁੜੀ ਬੱਚੀ ਸਹਿਮੀ ਹੋਈ ਆ ਠੀਕ ਆ ਉਹਨੂੰ ਆਪਾਂ ਆ ਕਰਿ ਭਵਾਵਾਂਗੇ ਫਿਰ ਭਾਗ ਨੂੰ ਪੁੱਛਾਂਗੇ ਠੀਕ ਆ ਫਿਲਹਾਲ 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 ਆਪਾਂ ਲੜਕੇ ਨੂੰ ਕੁਝ ਉਹ ਬੜੀ ਸਹੀ ਹੋਈ ਆ ਠੀਕ ਆ ਆਪਾਂ ਨੂੰ ਪੁੱਛ ਕੇ ਫੇਰ ਆਪਾਂ ਪੁੱਛਾਂਗੇ ਠੀਕ ਹੈ ਕਿਸੀ ਦਾ ਵੀ ਮੁੰਡੇ ਵਾਲਾ ਤੇ ਨਾਮ ਜੋ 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 ਸਾਹਮਣੇ ਹੈਗਾ ਉਹ ਉਹ ਬਤਾਓ ਕਾਰਵਾਈ ਕਿਤੇ ਹੈ ਠੀਕ ਹੈ